ਅੰਤਰੇ ਸ਼ਰਮ ਕਰ ਲੋ। ਸੋਹਣੀ ਕੁੜੀ ਵੇਖੀ ਨਹੀਂ ਤੇ ਉੱਥੇ ਹੀ ਡਹਿ ਪੈਂਦੇ।
ਹਾਂਜੀ।
ਤਰ ਮੁੰਦਰੀਏ ਓਏ, ਮੈਟ ਸੰਧੂ ਦੇ ਖਾਸ ਬੰਦੇ ਨੇ।
ਓਏ ਸਵਾਹਾ।
ਖਲੋ ਜਾ, ਖਲੋ ਜਾ, ਬੂਮਰਿੰਗ ਬਣਾ।
ਬਾਕੀ Lohri ਵੀ Lohri ਕੱਟੇ ਦੀ ਪੂਰੀ ਕਹਿੰਦੇ ਆ ਕਿ ਮੂੰਗਫਲੀ ਮੈਂ ਦਾਣਾ ਨਹੀਂ, ਹਮ ਤੁਹਾਰੇ ਮਾਮਾ ਨਹੀਂ।
ਕੱਟੇ ਦੀ ਪੂਛ ਮਰੋੜੀ।
ਮੂੰਗਫਲੀ ਮੂੰਗਫਲੀ।
ਪੀਨਟਸ।
ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਮਨਾਉਣ ਜਾ ਰਹੇ ਹਾਂ Lohri ਤੇ ਤੇਰੀ ਜੀਵੇ ਜੋੜੀ।
ਵਾਹ ਜੀ ਵਾਹ।
ਤੇ ਅੱਜ ਆਪਾਂ Lohri ਦਾ ਭੁੱਗਾ ਬਣਾਈਆਂ ਜੋੜੀਆਂ, ਰੱਬ ਨੇ ਬਣਾਈਆਂ ਜੋੜੀਆਂ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਤੇ ਰੱਬ ਨੇ ਬਣਾਈਆਂ ਜੋੜੀਆਂ। ਵਾਹ ਜੀ ਵਾਹ।
ਵਾਹ ਜੀ ਵਾਹ,
ਮੁੰਡਾ ਕੁੜੀ ਨਾਲੋਂ ਸੋਹਣਾ ਤੇ ਕੁੜੀ ਮੁੰਡੇ ਨਾਲੋਂ ਸੋਹਣੀ।
ਕੁੜੀ ਮੁੰਡੇ ਨਾਲ ਸੋਹਣੀ।
ਵਾਹ ਜੀ ਵਾਹ।
ਵਾਹ ਜੀ ਵਾਹ। ਸੋ ਅੱਜ ਆਪਾਂ ਮਨਾਉਣ ਜਾ ਰਹੇ ਹਾਂ Lohri ਆਪਣੇ ਮਿੱਤਰ ਦੇ ਘਰ।
ਸੋ ਦਿਨ
ਅਸੀਂ ਵਾਲਿਆ ਬੜਾ ਵੱਡਾ ਭੁੱਗਾ ਤੇ ਸਾਰੇ ਆਪਣੇ ਘਰਾਂ ਚੋਂ ਲਿਆਏ ਆ ਸਮਾਨ ਖਾਣ ਪੀਣ ਵਾਸਤੇ, ਤੇ ਅਸੀਂ ਵੀ ਚੱਕ ਲਿਆ ਇੱਕ ਵੱਡਾ ਮੂੰਗਫਲੀ ਦਾ ਪੈਕਟ ਕਿਲੋ ਵਾਲਾ, ਤੇ ਬਾਕੀ ਤੁਹਾਨੂੰ ਵਿਖਾਉਂਦੇ ਆ ਨਾਲ ਨਾਲ। ਚਲੋ ਜੀ, ਬਣੇ ਰਹੋ। ਲਓ ਜੀ, ਮੁੰਡੇ ਨੇ ਸਨੋ ਨਹੀਂ ਸਾਫ਼ ਕੀਤੀ ਡਰਾਈਵ ਤੋਂ, ਤੇ ਆ ਮੁੰਡਾ ਹੁਣੇ ਤਿਲਕਦਾ ਤਿਲਕਦਾ ਬਚਿਆ, ਤੇਰਾ ਜਾਂਦਾ ਏ ਤਿਲਕਦਾ ਪੈਰ ਕੁੜੇ ਨੀ ਮੁੰਡੇ ਚੱਕਣੇ ਨੂੰ ਖੜੇ ਨੇ ਤਿਆਰ।
ਤਿਲਕਦਾ ਤਿਲਕਦਾ ਪੂਰੀ ਆਪਾਂ ਸੰਘਰਸ਼ ਸੰਘਰਸ਼ ਕਰਦੇ ਹੋਏ ਜਾ ਰਹੇ ਹਾਂ।
ਓਏ ਬੂਹਾ ਖੋਲ, ਬੂਹਾ ਖੋਲ, ਬੂਹਾ ਖੋਲ।
ਆਹ ਗੇਟ ਆ, ਇਹੋ ਹੀ ਆ।
ਆਹੋ ਪਾਪਾ ਹੋਈ ਆ
ਹਾਂਜੀ, ਆਓ ਜੀ। ਆਹ ਮੁੰਡੇ ਨੇ ਕਹਿੰਦੇ ਬੀਮਰ ਲਾਈ ਅੰਦਰ,
ਗੱਡੀ ਤੇ ਗੱਡੀ। ਬੂਹਾ ਬੰਦ ਕਰ, ਬੂਹਾ ਬੰਦ ਕਰ।
ਅੰਦਰੋਂ ਤੇ ਰੌਲਾ ਹੀ ਬੜਾ ਆਉਣ ਡਿਆ।
ਅੰਦਰ ਤੇ ਰੌਲਾ ਹੀ ਮਾਮਾ ਬੜਾ ਪੈਣ ਡਿਆ ਹੈ।
ਆਹ ਟਾਇਰ ਵੇਚਦੇ, ਟਾਇਰ ਵੇਚਦੇ ਆ ਇਹ।
ਸੁੰਦਰ ਮੁੰਦਰੀਏ ਓਏ, ਕਿੰਨਾ ਵੱਗ ਆਇਆ ਇੱਥੇ, ਕਿੰਨਾ ਵੱਗ ਆਇਆ ਇੱਥੇ, ਕਿੰਨੇ ਬੂਟ ਪਏ ਆ।
ਕੁੜੀਆਂ ਨੂੰ ਅਵੋਇਡ ਹੀ ਕਰਿਓ।
ਜੇ ਕਿਸੇ ਨੂੰ ਚਾਹੀਦੇ ਹੋਣ, ਦਸਾਂ ਦੇ ਦੋ, ਦਸਾਂ ਦੇ ਦੋ, ਇੱਕ ਪਾ ਇੱਕ ਧੋ।
ਚੱਲ ਮੈਂ
ਸੁੰਦਰ ਮੁੰਦਰੀਏ ਓਏ, ਤੇਰਾ ਕੌਣ ਵਿਚਾਰਾ ਓਏ, ਦੁੱਲਾ ਭੱਟੀ ਵਾਲਾ ਓਏ। ਲਓ ਜੀ, ਸਾਡਾ ਵਲੌਗ ਆਲਰੇਡੀ ਚੱਲਣ ਦੇ ਇੱਥੇ। ਆਹ ਕੁੜੀ ਨੇ ਅੱਜ ਸਾਰੇ ਗਾਣੇ ਗਾਉਣੇ ਆ, ਸੋਫੀਆ ਪ੍ਰੀਤ ਕੌਰ। ਕੀ ਕਹਿੰਦੀ ਕਿ ਮੇਰੀ ਸੋਹਣੀ ਵੀਡੀਓ ਹੋਣੀ ਚਾਹੀਦੀ ਹੈ, ਮੋਟੀ ਨਹੀਂ ਹੋਣੀ ਚਾਹੀਦੀ। ਆਹ ਕੁੜੀ ਨੇ ਸਾਰੇ ਗਾਣੇ ਗਾਉਣੇ ਆ। ਕੀ ਨਾਂ ਤੁਹਾਡਾ? ਨਾਂ ਦੱਸਿਓ ਮਾੜਾ ਜਿਹਾ। ਇਹ ਕੁੜੀ ਸ਼ਰਮਾਨ ਦੀ।
ਸੋਹਣੀ ਕੁੜੀ ਵੇਖੀ ਨਹੀਂ ਤੇ ਉੱਥੇ ਹੀ ਡਹਿ ਪੈਂਦੇ।
ਉਹਨੂੰ ਮਾਈਕ ਨਹਾਉਣ ਵਾਲੇ ਮੱਗ 'ਚ ਕਹਿੰਦੇ ਚਾਹ ਪਾਈ ਆ।
ਉਹਨਾਂ ਨੇ ਦੱਸੋ ਭਾਈ, ਤੁਹਾਡਾ ਕੀ ਰਿਵਿਊ ਆ ਮੱਗ ਬਾਰੇ?
ਮੱਗ ਕਾਫੀ ਛੋਟਾ ਹੈ। ਮੈਂ ਕਿਹਾ ਸੀਗਾ ਟੇਸਟ ਕਰਨ ਲਈ, ਮਿੱਠਾ ਮੁੱਠਾ ਚਾਹ ਚੈੱਕ ਕਰਨ ਲਈ ਦੱਸੋ, ਤਾਂ ਉਹਨਾਂ ਨੇ ਇਹ ਚ ਪਾ ਕੇ ਦੇਤੀ।
ਮੱਝਾਂ ਵਾਲਾ ਤੁਹਾਨੂੰ ਬਾਲਟਾ ਲਿਆ ਦਈਏ।
ਉਹਨੂੰ ਬਾਲ
ਆਹ ਕੁੜੀ ਵੇਖੋ ਰਸ ਖਾਣ ਡਈ ਆ।
ਉਹ ਸਹੀ ਰਹੂਗਾ।
ਭਰਾਵਾ ਰੇੜੀ ਜਾਂਦੇ ਜੇ।
ਕੀ ਕਹਿੰਦੇ ਮੇਰੇ ਵੀਡੀਓ ਨਾ ਪਾ ਦਿਓ ਤੇ ਟਿਕਟੌਕ ਆ ਭੈਣ ਹੋਣਾ ਦੀ ਪਈ ਆ ਪਾਕਿਸਤਾਨ ਤੱਕ। ਜਿਮ ਏਦਾਂ ਲਾਉਂਦੀ ਆ ਕੁੜੀ ਜਿਮ।
ਮਾਮਾ ਉਹ ਤੇ ਫਿਰ ਵੀ ਲਾਉਣੀ, ਤੁਸੀਂ ਤੇ ਉਹ ਵੀ ਨਹੀਂ ਜਾਂਦੇ।
ਜਾਣੇ ਹੀ ਵੀ
ਐਵੇਂ ਜਾਣ ਕੇ ਹੀ। ਸੱਤ ਪੁਆਇੰਟ ਪੰਜ ਤੇ ਡੰਬਲ ਚੱਕਦਾ ਹੈ।
ਕੌਣ ਕਿੰਨੇ ਫਾਇਦੇ ਸੱਤ ਪੁਆਇੰਟ ਪੰਜ ਇੰਨੇ ਬੈਂਡ ਆਇਆ ਮੇਰੇ ਐਸ ਜੋ ਚਾਰ ਪੁਆਇੰਟ ਪੰਜ।
ਆਹੋ, ਸੱਤ ਪੁਆਇੰਟ ਪੰਜ। ਸਾਢੇ ਸੱਤ। ਚਾਰ ਪੁਆਇੰਟ ਪੰਜ। ਚਾਰ ਪੁਆਇੰਟ ਪੰਜ।
ਪਰ
ਜੀ ਸਾਰੇ ਅੱਗ ਦੇ ਵੱਲ ਵਾਧੇ ਹੋਏ ਮੁੰਡਿਆਂ ਨੇ ਬਾਲਿਆ, ਕਹਿੰਦੇ ਭੁੱਗਾ ਇੰਨੀ ਬਰਫ਼ ਦੇ ਵਿੱਚ ਆ ਮਿਹਨਤ ਕੀਤੀ ਹੈ ਪ੍ਰਤੀਪ ਸਿੰਘ ਸੂਰਮੇ ਨੇ।
ਆਹੋ, ਤੇ ਵੀਰ ਕੱਲਾ ਅੱਗ ਸੇਕੀ ਜਾਂਦਾ ਵਾ ਅੰਦਰ, ਬਾਕੀ ਚਾਹ ਪੀ ਜਾਂਦੇ ਆ। ਤੇ ਤੇ ਭਾਜੀ ਦਰੀ ਦੁਰੀ ਵੀ ਲੈ ਆਉਣੀ ਸੀ ਕੋਈ, ਬਹਿਣਾ ਕਰਤੇ ਆ,
ਦਰੀ ਤੇ ਬਹਿਣਾ ਆ।
ਹਾਂਜੀ ਭਾਜੀ, ਬਹਿਣਾ ਕਿੱਦਾਂ?
ਬਹਿਣਾ ਕਿੱਦਾਂ ਇੱਥੇ?
ਇੱਦਾਂ ਖਲੋਣਾ ਵਾ? ਇਹ ਭੁੱਗਾ ਖਲੋਣ ਵਾਲਾ ਵਾ।
ਹਾਂ, ਇਹ ਖਲੋਣ ਵਾਲਾ ਭੁੱਗਾ ਆ।
ਇਹ ਖਲੋਣ ਵਾਲਾ ਭੁੱਗਾ ਏ।
ਮੌਫਲੀਆਂ ਰੋੜੀਆਂ ਤੇ ਉਹ ਜਿਹੜੇ ਚੜਵੜੇ ਆਪਾਂ ਜੋ ਵੀ ਹੁੰਦਾ ਸੁੱਟਦੇ ਹੁੰਦੇ ਆ।
ਚਿੜਵੜੇ ਚਿੜਵੜੇ ਲਿਆਂਦੇ, ਮੌਫਲੀ ਲਿਆਂਦੀ ਵੀ, ਚਿੜਵੜੇ ਲਿਆਂਦੇ।
ਤੂੰ ਲੈ ਕੇ ਆਇਆ ਵਾ?
ਹਾਂ, ਮੈਂ ਮੌਫਲੀ ਲਿਆਂਦੀ ਮੋਟੀ ਵਾਲੀ, ਜਿਹੜੀ ਕੱਢ ਕੇ ਖਾਈਦੀ ਆ।
ਬਸ ਵਧੀਆ ਫਿਰ।
ਫਲੀ
ਕਹਿੰਦੇ ਆ ਕਿ ਮੌਫਲੀ ਮੈਂ ਦਾਣਾ ਨਹੀਂ, ਹਮ ਤੁਹਾਰੇ ਮਾਮਾ ਨਹੀਂ।
ਪੰਜਾਬੀ ਮੌਫਲੀ
ਮਾਮਾ ਕਹੇ ਦਿੱਲੀ ਵਾਸ ਲਿਆ ਬਿੱਲੀ।
ਮੌਫਲੀ ਰੇੜੀਆਂ ਨਹੀਂ ਆਈਆਂ।
ਮੌਫਲੀ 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 ਮੌਫਲੀ।
ਮੌਫਲੀ ਮੌਫ
ਮੌਫਲੀ ਮੌਫਲੀ ਮੌਫਲੀ
ਮੂੰਗਫਲੀ, ਮੂੰਗਫਲੀ, ਮੂੰਗਫਲੀ,
ਮੂੰਗਫਲੀ ਨਹੀਂ ਹੁੰਦਾ ਕੋਈ,
ਮੌਫਲੀ
ਗਾਇਸ,
ਮੂੰਗਫਲੀ ਨਹੀਂ ਹੈਗਾ।
ਮੌਫਲੀ ਹੁੰਦੀ ਮੌਫਲੀ।
ਇਹ ਮੌਫਲੀ ਹੁੰਦੀ ਆ, ਮੌਫਲੀ, ਠੀਕ ਆ?
ਮੌਫਲੀ ਪੰਜਾਬੀ ਬਣਾ ਪੰਜਾਬੀ।
ਪੰਜਾਬੀ
ਵੋਟਾਂ ਪਵਾ ਲਈਏ, ਵੋਟਾਂ ਵੋਟਾਂ ਆ ਲਿਆਓ।
ਵੋਟਾਂ ਦੱਸੋ ਗਾਇਸ।
ਦੱਸੋ ਭਾਜੀ, ਮੌਫਲੀ ਹੁੰਦੀ ਕਿ ਮੂੰਗਫਲੀ ਹੁੰਦੀ?
ਭਾਈ
ਮੌਫਲੀ
ਮੌਫਲੀ ਤੁਸੀਂ ਦੱਸੋ।
ਮੌਫਲੀ ਮੂੰਗਫਲੀ
ਮੂੰਗਫਲੀ, ਮੂੰਗਫਲੀ,
ਓਏ ਆ ਕੁੜੀ
ਮੂੰਗਫਲੀ ਕਿ ਮੂੰਗਫਲੀ?
ਮੂੰਗਫਲੀ, ਪੀਨਟਸ,
ਮੂੰਗਫਲੀ ਮੂੰਗਫਲੀ।
ਪੀਨਟਸ ਆ।
ਉਹ ਪੰਜਾਬੀ 'ਚ ਗੱਲ ਕਰ।
ਮੂੰਗਫਲੀ, ਮੂੰਗਫਲੀ।
ਸਨੋ ਮਾਰ
ਹਾਂਜੀ ਰਾਹੁਲ ਭਾਜੀ, ਮੇਰੇ ਵੱਲੋਂ ਭਾਜੀ ਮੂੰਗਫਲੀ ਹੁੰਦੀ ਆ ਇਹ।
ਮੂੰਗਫਲੀ।
ਤੇ ਮੇਰੇ ਵੱਲੋਂ ਵੀ ਇਹ ਮੂੰਗਫਲੀ ਹੁੰਦੀ ਆ।
ਉਹ ਮੂੰਗ ਮੂੰਗੀ ਮਸਰ ਨਾ ਕਹਦੀ ਹੋਲੀ ਜੀ।
ਸਨੋ ਪੈਂਟ ਸਨੋ ਜੈਕ ਮੌਫਲੀ
ਆਹ ਵੇਖੋ ਭਾਜੀ, ਮੱਲੀ ਕੋ ਸਵਾਲ ਪੁੱਛਿਆ, ਇਹਦੇ ਗਾੜੀ ਮਾਈਕ ਕੀਤਾ, ਇਹਦੇ ਅਗਲੀ ਰਬੜ ਹੀ ਖਾ ਗਿਆ ਮਾਈਕ ਦੀ।
ਉਹ ਭਰਾਵਾ ਪਈ ਲੱਭ ਕੇ ਲੱਭ।
ਆਹ ਵੇਖੋ,
ਕਹੂੰਗਾ ਸਾਰਿਆਂ ਤੋਂ ਨਹੀਂ ਤੇ ਮੈਂ ਵੇਲਾ।
ਕੁਰਸੀਆਂ ਨਹੀਂ ਹੈਗੀਆਂ ਵੀਰ ਹੋਣਾ ਦੇ ਘਰੇ
ਚਲ ਆ ਜਾ,
ਸੱਦ ਲਏ, ਸੱਦ ਪੰਦਰਾਂ ਬੰਦੇ ਲਏ ਆ ਤੇ ਕੁਰਸੀਆਂ ਕਰ।
ਤੇ ਲੋਕਾਂ ਕੋਲ ਕੁਰਸੀਆਂ ਮੰਗਾਈਆਂ ਨੇ। ਕੌਣ ਲਿਆ ਕੁਰਸੀਆਂ? ਕੌਣ ਲਿਆ ਕੁਰਸੀਆਂ ਘਰੋਂ?
ਚਲੋ ਉੱਠ ਓਏ ਆ
ਕੁਰਸੀਆਂ
ਓਏ ਮੂੰਗਫਲੀ ਖਾ ਲੈਂਦੇ ਗੁਰੂ, ਅੱਗ 'ਚ ਨਾ ਸੁੱਟਦੀ, ਤਿਲਕਣ ਬੜੀ ਹੋਈ ਇੱਥੇ
ਉਹ ਭਰਾਵਾ ਆ ਜਾ, ਕਦੇ ਨਹੀਂ ਮੌਫਲੀ ਮੁੱਕ ਚੱਲੀ।
ਤੇ ਨਹੀਂ ਅੱਗ 'ਚ ਡਿੱਗ ਤੇ ਇੱਕ ਤੇ ਕੱਚੀ ਕੂਲੀ ਬੜੀ ਬੰਦੀ ਓਏ।
ਭਰਾਵਾ। ਮੂੰਹ ਬੈਠੇ ਵੇ ਕਿੱਡੇ ਸਾਹਣ ਬੰਦੇ ਆ, ਮੂੰਗਫਲੀ ਡਾ ਜਾਣੀ ਉਹਨਾਂ ਨੇ।
ਓ ਮਾਈ ਗॉड। ਹੁਣ ਗਾਇਸ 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 ਵੀਰੇ, ਓਏ ਗਾਇਸ ਵੀਰੇ, ਮੋਰੀਆਂ ਹੋਣੀਆਂ।
ਓ ਗਾਇਜ਼ ਵੀਰੇ ਪੈਰ ਘੁੰਮਣ ਜੇ ਭੈਣ ਗਲੇਸ਼ੀਅਰ ਚ ਲੈ ਆ।
ਆ ਖੋਲ ਚਾਨਣ ਚਾਹ।
ਨੇਰੇ ਚ ਖੋਲਣ ਦੀ ਲੋੜ ਕੀ ਆ, ਮੜਾ ਠਾਂ ਹੀ ਕਰਨਾ।
ਲਓ ਜੀ, ਮੁੰਡਾ ਲੱਛਣ ਕਰਦਾ ਆ। ਓ ਮਾਮਾ,
ਇੱਥੇ ਪ੍ਰੈਕਟਿਸ ਕਰ ਪਹਿਲਾਂ।
ਉਹ ਵੇਖੀ ਕੁਰਸੀਆਂ ਚ ਨਾ ਡਾ ਦੀ ਮਾਮਾ।
ਓ ਮਾਮਾ ਵੇਖੀ ਇੱਧਰ ਜੱਦਾ ਦਾ ਮਾਰਦੀ, ਇੱਧਰ ਸੱਜੇ ਜਾ, ਇੱਧਰ ਸੱਜੇ ਸੱਜੇ, ਇੱਧਰ ਸੱਜੇ ਹੋ ਗਏ, ਖੱਬੇ ਹੋ ਜੀ।
ਇੱਥੇ ਆਉ ਜਾਂਦੇ।
ਕੁੱਤੇ ਦਾ ਬਲੈਂਕਟ ਆ ਸਾਲਾ ਆ ਬਲੈਂਕਟ ਆ।
ਕੌਣ ਆ ਇਹ? ਕੌਣ ਲੈਂਦਾ ਵਾ ਇਹ? ਇਹਦਾ ਵਾ ਨਾ, ਇਹਦਾ ਹੈ ਨਾ। ਆ ਵੇ, ਆ ਵੀ ਪਾਇਆ ਇਹਨੇ, ਆ ਡੌਗੀ ਨੂੰ ਪਾਇਆ ਹੁੰਦਾ ਸੀ ਇੰਡੀਆ।
ਆ ਆ ਵੀ ਲੱਲਾ।
ਵੈਸਲੀਨ ਕਹਿੰਦੇ ਵੀਰ ਜੀ ਵੈਸਲੀਨ ਕਿੱਥੋਂ ਲਈ ਆ, ਉਹ ਦੱਸ ਦੋ।
ਕਹਿੰਦੇ ਆ ਵੀਰ ਆਇਆ ਸਿੱਧਾ ਹੀ ਯੂ ਐਸ ਏ ਤੋਂ,
ਵੈਸੇ ਹੀ ਵੈਸੇ ਡੋਂਕੀ ਲਾ ਕੇ ਆਏ।
ਡੋਂਕੀ ਲਾ ਕੇ ਆਇਆ ਵੀਰ ਹੁਣੇ। ਪਨਾਮਾ ਮੰਜ਼ਿਲ ਕਿਹੜਾ ਜੰਗਲ ਹੁੰਦਾ
ਲੋਕੀ ਸਾਲੇ ਇਧਰੋਂ ਉਧਰ ਜਾਂਦੇ, ਉਧਰੋਂ ਇੱਧਰ ਆ ਗਿਆ ਵਾ। ਕਹਿੰਦੇ ਮੁੰਡੇ ਨੇ ਚਾਹ ਬਣਾਈ, ਹੁਣ ਚਾਹ ਬਣਾਉਣ ਤੋਂ ਬਾਅਦ ਉਹਦੇ ਹੱਥ ਵੱਢਣੇ ਪੈਣੇ ਆ।
ਆ?
ਇੰਨੀ ਵਧੀਆ ਬਣਾਤੀ ਆ
ਉਹ ਨਹੀਂ ਨਹੀਂ ਯਾਰ, ਹੱਥ ਬੜੇ ਕੰਮ ਆਉਂਦੇ ਰੇ।
ਭਰਾਵਾ ਕੱਲ ਵੀ ਪੀਣੀ ਆ।
ਉਹ ਵੀਰ ਨੇ ਕੰਮਕਾਰ ਵੀ ਕਰਨੇ ਹੁੰਦੇ ਯਾਰ, ਰੋਟੀ ਬਣਾਉਣੀ।
ਇੱਕੋ ਵਾਰ ਹੀ ਇੰਨੇ ਐਕਸਾਈਟਡ ਨਹੀਂ ਹੋਈਦਾ ਇੱਕੋ ਵਾਰ ਚਾਹ ਪੀ ਕੇ।
ਯਾਰ, ਪਰ ਇਹੋ ਜੀ ਬਣਾਈ, ਇਹੋ ਜੀ ਦਿੱਤੀ ਮੁੰਡੇ ਨੇ।
ਉਹਨਾਂ ਨੂੰ ਅੱਗ ਲੱਗ ਜਾਣੀ ਊ।
ਉੱਤੋਂ ਵੇ Lohri ਤੇ ਉੱਤੋਂ ਏਡੀ ਵਧੀਆ ਚਾਹ, ਤੇ ਉੱਤੋਂ ਆ ਵੀਰ ਦਾ ਪੈਰ ਆ ਗਿਆ ਵਿੱਚ।
ਹੁਣ ਤਾਂ ਆਪ ਕੁਰਸੀ ਤੇ ਬੈਠ।
ਕਿਹੜੇ ਪ੍ਰਾਹੁਣੇ ਆ? ਸਾਰੇ ਘਰ ਦੇ ਹੀ ਆ।
ਅਰੇਂਜ ਕਰਦੇ ਕਰਦੇ ਉਹਦਾ ਜਲੂਸ ਨਿਕਲ ਗਿਆ ਸਾਲਾ।
ਕਿੰਨੀ ਜਿੰਨੀ ਰਾਹ ਉਹ ਆ ਗਏ, ਪ੍ਰਾਹੁਣੇ ਹੀ ਨਹੀਂ ਰਹੇ ਉਹ।
ਉਹੀ ਤਾਂ ਗੱਲ ਆ, ਇਹ ਪ੍ਰਾਹੁਣੇ ਆ।
ਐਵੇਂ ਜਾਣ ਕੇ
ਅਸੀਂ ਵੀ ਸਾਰੇ ਇੱਥੇ ਕੋਈ
ਖੜੀ ਹੋ।
ਉਹ ਚੱਲ ਗਿਆ।
ਪੁਰਾਣੇ ਪਰੂਣੇ ਨਹੀਂ ਆ।
ਵੀਰ ਵੀਰ ਤੂੰ ਤੇ
ਬਰਾਬਰ ਹੀ ਆ, ਤੂੰ ਵੀ ਉਨੀ ਕੀ ਆ।
ਮੈਂ ਕਹਿੰਦਾ ਇੱਥੇ ਕੋਈ ਪੁਰਾਣੇ ਪਰੂਣੇ ਨਹੀਂ ਆ, ਸਾਰੇ ਬਰਾਬਰ ਹੀ ਕੰਮ ਕਰਦੇ ਆ।
ਆਹੋ,
ਸਾਰੇ ਆਪਣੇ ਆਪਣੇ ਘਰੋਂ ਲਿਆਏ ਖਾਣ ਪੀਣ ਵਾਸਤੇ।
ਤੁਸੀਂ ਕੈਨੇਡਾ 'ਚ ਰਹਿੰਦੇ ਜੇ, ਇੱਥੇ ਸਭ ਕੁਝ ਇਕੁਅਲ ਆ, ਠੀਕ ਹੈ ਨਾ?
ਇਕੁਅਲ ਆ।
ਸਹੀ ਗੱਲ ਆ।
ਇਹ ਫਿਲਟਰ ਲਾ ਲਾ ਗੱਲਾਂ ਕਿਉਂ ਕਰਨੀ ਅੱਜ ਸੋਫੀਆ?
ਮੈਂ ਨਹੀਂ ਕਰਨੀ। ਦਿਲ ਹੋ ਗਿਆ ਜੇ ਬਾਅਦ ਚੋਂ ਮੇਰੇ ਬਾਰੇ ਪੁੱਛਣ ਲੱਗ ਪੈਣਗੇ ਇਹਨਾਂ ਦਾ ਤੇ।
ਫਿਰ ਤੇਰੀ ਆਈਡੀਆ ਲਿਖ ਦਾਂਗੇ ਨਾ ਸੋਫੀਆ ਕੀ ਅਗੇ
ਸੋਫੀਆ, ਸੋਫੀਆ,
ਇਹਨੂੰ ਮੌਕਾ ਮਿਲੇ ਤੇ ਸੀਟ
ਸਲਾ ਸੋਫੀਆ।
ਸੋਫੀਆ।
ਟੱਪ ਲੈਣੀ ਚਾਹੀਦੀ ਆ।
ਨਹੀਂ ਨਾ ਸੁੱਟ।
ਪ੍ਰਦੀਪ, ਤੇਰੀ ਕੁਰਸੀ ਤੇ ਕਬਜ਼ਾ ਹੋ ਗਿਆ ਈ।
ਕੀ ਹੈ, ਕੀ ਹੈ?
ਆ ਕਿਹੜਾ ਵਾ? ਉਹ Lohri ਦੀ ਅੱਗ 'ਚ ਏਦਾਂ ਨਹੀਂ ਸੁੱਟੀ ਤਾਂ ਬੇਵਕੂਫ, ਐਡਾ ਨਲਾਇਕ ਬੱਚਾ ਨਹੀਂ ਮੈਂ ਵੇਖਿਆ ਕਦੇ।
ਰੋਜ਼ ਤੇ ਤੁਸੀਂ ਅੱਗ ਲਾ ਕੇ ਬਹਿ ਜਾਂਦੇ ਜੇ, Lohri ਦੀ ਅੱਗ ਕਿਹੜੀ ਲੱਗ ਗਿਆ?
ਨਹੀਂ, ਇਹ ਸ਼ੁੱਧ ਅੱਗ ਹੁੰਦੀ ਆ ਯਾਰ, ਇਹ ਇਹ ਪਵਿੱਤਰ ਅੱਗ ਮੰਨੀ ਜਾਂਦੀ ਆ।
ਚਲੋ ਪਾਣੀ ਡੋਲੋ ਇੱਥੇ, ਦੁਬਾਰਾ ਚਲਾਓ,
ਰੀਸਟਾਰਟ ਕਰੋ, ਰੀਸਟਾਰਟ ਕਰੋ ਅੱਗ।
ਰੀਸਟਾਰਟ ਕਰੋ। ਪ੍ਰਦੀਪ ਨੂੰ ਸੱਦੋ ਦੁਬਾਰਾ।
ਕਿਉਂ, ਪ੍ਰਦੀਪ ਨੂੰ ਫੂਕਾ ਮਾਰਨੀ ਆ?
ਸ਼ੈਂਦ ਤਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵੀ ਆਈ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਪਤਾ ਨਹੀਂ,
ਓਏ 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 ਓਏ
ਚਾਲੂ ਬਾਟਾ, ਚਾਲੂ ਬਾਟਾ, ਚੱਲ
ਕੁੜੀ ਓਏ
ਕੁੜੀ ਦਾ ਜੀਵੇ ਚਾਚਾ। ਫਿਰ
ਗੱਲ ਬਦਲਦੀ ਤੂੰ।
ਕੁੜੀ ਦਾ ਸੰਗ ਪਾਟਾ, ਕੁੜੀ ਨੂੰ ਗਾਣਾ ਨਾ ਆਵੇ, ਕੁੜੀ ਲੱਲੂ ਲੱਗਦੀ,
ਪੈਸੇ ਦੇ ਕੇ ਗਵਾਉਂਦੇ ਜੇ ਅੰਤਰਿਓ, ਸ਼ਰਮ ਕਰ ਲਓ, ਥੇ ਦੇ ਵਲੋਗਰ ਜੇ ਤੁਸੀਂ।
ਕੁੜੀ ਨੇ ਲੱਸੀ ਕਰਾ ਲਈ।
ਮੁੰਡੇ ਨੇ ਭਰ ਭਰ ਪੀ ਲਈ। ਇਹ ਤੇ ਤੁਸੀਂ ਉਹ ਪੰਡ ਸੱਦੇ ਆ ਜਿਹੜਾ ਗੁਰੀ ਕਹਿੰਦਾ ਸੀ ਐ ਮਾਰਦੇ ਆ,
ਆਹ ਸਹੀ ਗੱਲ ਇਹ ਤੇ ਉਹੀ ਆ ਸਾਲਾ, ਸੱਚੀ ਉਹੀ ਨਿਕਲਿਆ ਇਹ। ਇਹ ਉਹ ਕਹਿੰਦੇ ਨਹੀਂ ਹੁੰਦੇ ਪਹਿਲਾਂ ਦੋ ਕੁ ਗੱਲਾਂ ਆਪਣੀਆਂ ਕਰਕੇ ਤੇ ਬਾਅਦ ਚ ਉਹ ਆਪਣੇ ਦੇ ਬਾਅਦ ਚ ਚੁਟਕਲੇ ਲਵਾ ਕੇ ਤੇ ਬੈਠੇ
ਉਹੀ ਲਾ ਲਓ।
ਪਟਾ ਲਿਆ ਕੇ ਦੋ, ਪਟਾ
ਉਹ
ਰਹਿੰਦੇ, ਉਹੀ ਆ।
ਇਹਨਾਂ
ਕਹਿੰਦੇ ਨੇ ਕਹਿੰਦੇ ਮੁੰਡੇ ਟੀਨ ਟੀਨ ਕੀ ਗਾ-
ਪਟਾ ਵਜਾਊ ਫਿਰ।
ਓਏ ਓਏ
ਕੀ ਗਾਉਂਦੇ ਹੁੰਦੇ ਸੀ?
ਲੋਹੜੀ ਵੀ ਲੋਹੜੀ
ਕੱਟੇ ਦੀ ਪੂਛ ਮਰੋੜੀ,
Lohri ਕੱਟੇ ਦੀ ਪੂ
ਕੱਟਾ ਗਿਆ ਨੱਠ
ਦੇ ਰੁਪਈਏ ਸੱਠ, ਹੁੱਕਾ ਜੀ ਹੁੱਕਾ, ਹੁੱਕਾ ਜੀ ਹੁੱਕਾ, ਪ੍ਰਦੀਪ ਹੈਗਾ ਭੁੱਖਾ,
ਦੇ ਰੁਪਈਏ ਸੱਠ, ਤੇ ਘਰ ਭੁੱਖਾ ਮਣੀ ਹੁੱਕਾ ਵੀ ਹੁੱਕਾ। ਬੋਲੋ ਕੰਜਰੋ।
ਆ ਮੁੰਡਾ ਭੁੱਖਾ।
ਆ ਜਿਹੜਾ ਕੈਮਰੇ ਪਿੱਛੇ ਉਹ ਸਾਡੇ ਤੋਂ ਦੁੱਗਣਾ।
ਆ ਕੀ ਹੋ ਗਿਆ? ਓਏ ਕਹਿੰਦੇ ਆਵਾਜ਼ ਦੇ ਪੈਸੇ ਮਿਲਣਗੇ ਜੇ ਸ਼ਕਲ ਵਿਖਾਤੀ ਤੇ ਕੰਮ ਖਰਾਬ ਹੋ ਜਾਣਾ, ਸਾਰਾ ਕੰਮ ਠੱਪ ਹੋ ਜਾਣਾ ਵਾ, ਇਸ ਕਰਕੇ ਦੂਜਿਆਂ ਤੋਂ
ਓ ਯਾਰ ਉਹ ਦਿਖਣ ਵੀ ਰਹੇ ਆ, ਪਤਾ ਨਹੀਂ ਮੈਨੂੰ ਦਿਖਣ ਡਿਆ ਕਿ ਨਹੀਂ ਦਿਖਣ ਦੇ ਹੈਗਾ ਆ।
ਉਹ ਮੈਂ ਆਉਣ ਡਿਆ ਵਾ ਫਲੈਸ਼ ਬਾਹਰ ਫਲੈਸ਼
ਵੇਲਾ ਆ ਮੁੰਡਾ ਜੇ ਆ ਵਲੌਗਰ ਵੇਲੋ ਬੈਠਾ।
ਨਹੀਂ ਹੁੰਦਾ ਵਾ, ਇੱਕੋ ਵਾਰ ਹੀ ਹੁੰਦਾ ਵਾ।
ਇਹ ਇਹ ਕਿਹੜਾ ਵਾ? ਇਹ ਕਿਹੜਾ ਬੰਦਾ ਵਾ?
ਵੀਰੇ ਵੀਰੇ ਧਿਆਨ ਨਾਲ ਵੇਖੋ, ਉਹ ਮੁੰਡਾ ਆ ਜੀ,
ਇਹ ਉਹੀ ਕੱਟਾ ਜਿਹਦੀ ਪੂਛ ਮਰੋੜੀ ਆ।
ਜਿਹਦੀ ਪੂਛ ਮਰੋੜੀ
ਪਰ ਇਹ ਤੇ ਇੱਕ ਮੁੰਡਾ ਆ।
ਯਾਰ।
ਗਾਣੇ
ਇਹਨਾਂ ਕੀ ਪੰਜਾਬੀ ਨਹੀਂ ਆਉਂਦੀ।
ਚੱਲ ਵੇ ਤੁਰਿਆ ਜਾ। ਸੱਦੀ ਨਾ ਬੁਲਾਈ।
ਓਏ, ਇਦਾਂ ਨਾ ਬਣਾ, ਸਿੱਧੇ
ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ।
ਉਹ ਭਰਾ ਚਿੜਵੜਾ ਦੇ ਕਿੱਥੇ ਆ?
ਬਣਾਓ ਇਹਦਾ, ਬਣਾਓ ਇਹਦਾ ਬਾਰਬੀਕਿਊ।
ਆਪਣੇ ਪੈਰ ਥੱਲੇ ਕਰੀ।
ਚੱਲ ਪਰੇ ਕਰ ਪੈਰ।
ਪੈਰ ਪੈਰ ਥੱਲੇ ਪੈਰ ਆਏ ਨੇ ਤੇਰੇ ਵੀਡੀਓ ਫੇਰ।
ਪਤਾ ਨਹੀਂ ਉਹਦਾ ਪਰਫੈਕਟ ਮੂਮੈਂਟ ਹੀ ਨਹੀਂ ਹੁੰਦਾ, ਘੰਟਾ ਹੋ ਗਿਆ ਅੱਗ ਬਾਜੀ ਲੱਗੀ।
ਲੱਛਣ ਕਰੀ ਜਾਂਦੀ ਆ।
ਦੋ ਸੌ ਸਨੈਪਾਂ ਪਾਉਣੀਆਂ।
ਪੌਣੀ ਪੌਣੀ ਉਹ ਤੇ ਇੱਕ ਹੀ ਆ।
ਉਹ ਚਿੜਵੜੇ ਲਿਆ ਯਾਰ, ਚਿੜਵੜਾ ਲਿਆ ਇੱਧਰ।
ਜਾ ਕਰ।
ਐਵੇਂ ਰੇੜੀ ਜਾਂਦਾ ਈ।
ਓਟਸ।
ਪੋਹਾ ਪੋਹਾ।
ਇੱਧਰ ਲਿਆ, ਚਿੜਵੜੇ ਲਿਆ ਮਾਮਾ।
ਹਾਂ, ਤਾਂ ਹੀ ਮੈਂ ਤੈਨੂੰ ਕਹਿਣ ਲੱਗੀ ਹਾਂ।
ਉਹ ਖਾ ਵੀ ਸਕਦੇ ਆ।
ਸਾਰਿਆਂ ਨੂੰ ਖੁਸ਼ ਕਰੀ।
ਮਾਬਾ ਸਾਰੇ ਸਾਰੇ ਪੱਕੇ ਹੋਏ।
ਸਾਰਿਆਂ ਦੀ ਪੀਆਰ। ਪੀਆਰ।
ਭਸਮ ਕਰਨ ਦਿਆ ਵਾ ਭਰਾਵਾ, ਭਸਮ ਕਰਨ ਦਿਆ ਪੀਆਰ।
ਉਹ ਗੁੱਡ ਲੱਕ।
ਓ ਮੂ ਮੂ ਪੀਆਰ।
ਪੀਆਰ, ਓ ਪੀਆਰ ਸਵਾਹਾ।
ਖਲੋ ਜਾ, ਖਲੋ ਜਾ, ਬੂਮਰਿੰਗ ਬਣਾਉਣਾ।
ਚਾਚਾ ਮਿਲਰ ਨੂੰ ਪਿਆਰ
ਸਵਾਹ ਨਹੀਂ ਕਰਨੀ।
ਸਾਡੇ ਡਰੋ ਥੱਲੇ।
ਹਾਏ, ਮੇਰੀ ਵੀ ਗਲਤ ਹੋ ਗਈ।
ਸਾਡੇ ਵਰਕ ਪਰਮਿਟ ਆਉਣ।
ਸਾਡੇ ਵਰਕ ਐਕਸਟੈਂਸ਼ਨ ਆਉਣ।
ਵੇ ਤੂੰ ਤੇ ਆਈਪੀ ਵਾਲਾ ਹੈ।
ਸਾਡੀ ਸਾਰਾ ਮੰਨ ਜੇ ਆਈਪੀ ਵਾਸਤੇ।
ਬਸ ਹੁਣ।
Happy lohri.
ਉਹ ਚੱਲ
ਓਏ।
ਯਾਰ, ਆ ਗੱਲਾਂ ਚ
ਨਹੀਂ, ਥੋੜੇ ਜਿਹੇ ਸਾਡੀ ਵੀਡੀਓ ਨਹੀਂ ਬਣੀ। ਬੜਾ ਸੇਕ ਹੋ ਗਿਆ ਯਾਰ।
ਮੈਂ ਵੀ ਬਣਾ ਲਾਂ ਯਾਰ, ਮੈਂ ਵੀ ਕੋਈ ਯਾਦ ਤੇ ਰੱਖ ਲਾਂ ਆਪਣੀ।
ਯਾਰ, ਸਾਰੇ ਜਾਣੇ ਇਕੱਠੇ ਸੁੱਟੀਏ।
ਰੱਖ ਲਾ।
ਉਹ ਭਰਾ ਬਹਿਰਾ ਆ ਗਈ ਹੈ ਯਾਰ।
ਬਸ ਇੰਨੇ ਤਾਂ ਸਾਡੇ ਚਿੜਵੜੇ ਵੀ ਨਹੀਂ ਹੈਗੇ ਜਿੰਨੇ ਇਹਨਾਂ ਨੇ ਸਟਾ ਛੱਡੇ ਆ।
ਭਰਾ ਸਾਰੇ ਬੈਠੇ ਆ ਬਹਿਰਾ।
ਖਾਣਾ ਵਾ।
ਯਾਰ ਦੇ।
ਤੂੰ ਤੇ ਰੱਖੀ।
ਉਹ ਯਾਰ, ਤੂੰ ਫਿਰ ਵੀਡੀਓ 'ਚ ਨਹੀਂ ਆਉਣਾ, ਫਿਰ ਇਕੱਲੇ ਤੇ ਤੇਰੇ ਵੱਖਰਾ ਮਾਰਨਾ ਪੈਂਦਾ।
ਖਰਚਾ ਤਾਂ ਕਰਦੀ ਹਾਂ।
ਡੱਬਾ ਵੇਖਿਆ ਵੈਸੇ ਯਾਰ, ਸਾਰਿਆਂ ਨੇ ਮੈਨੂੰ ਵੀ ਦੇ ਦੋ ਮੈਂ।
Hi Pradeep, happy Lohri Pradeep. Hey Pradeep, hey brother, happy Happy Lohri.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੇਖ ਕਿੱਦਾਂ ਸਨੈਪਾਂ ਬੈਣ ਡੀਆਂ।
ਲੱਛਣ ਨਹੀਂ, ਲੱਛਣ ਨਹੀਂ।
ਕਿੱਦਾਂ ਜਿੱਦਾਂ ਇਹਨੇ
ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਮੇਰਾ ਸਵਾਲ ਤੁਹਾਨੂੰ ਆ।
ਹਾਂਜੀ।
ਪ੍ਰਦੀਪ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੰਨੇ ਸਾਲ ਆਪਣੇ ਇੱਥੇ ਵੇਸਟ ਕਰਕੇ?
ਕੋਈ ਫਾਇਦਾ ਨਹੀਂ ਲੱਗ ਰਿਹਾ। ਜਿਹੜੇ ਵੀ ਵੀਰ ਭਰਾ ਵੇਖਣ ਦੇ ਆ, ਨਾ ਹੀ ਆਇਓ, ਚੰਗੀ ਗੱਲ ਜੇ ਆ।
ਜੇ ਤੂੰ ਡੁੱਬਿਆ, ਸਾਰੇ ਥੋੜੀ ਡੁੱਬੇ ਹੁਣ।
ਵੈਸੇ ਮੰਨੋ ਭਾਵੇਂ ਨਾ ਮੰਨੋ, ਡੁੱਬਣ ਵਾਲੇ ਆਪੇ ਹੀ ਆ ਜਾਂਦੇ। ਉਹਨਾਂ ਨੂੰ ਭਰਾਵਾ ਸੱਦੀ ਦਾ ਵੀ ਨਹੀਂ ਜਾਂਦੇ, ਕਹਿੰਦੇ ਨਹੀਂ ਅਸੀਂ ਮਰਨਾ ਹੀ ਮਰਨਾ, ਆਉਣਾ ਹੀ ਆਉਣਾ ਅਸੀਂ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਰੋਈ ਨਾ ਹੁਣ।
ਇੱਧਰ ਨੂੰ ਕਰਦੇ ਉਂਗਲ।
ਡੁੱਬਣ ਦਾ ਕਾਰਨ ਕੀ ਆ?
ਨਹੀਂ ਨਹੀਂ, ਇਹ ਤੇ ਹੁਣ ਕੀ ਕਵਾਂ।
ਕੁੜੀ ਕਾਈ ਦੇ ਚੱਕਰ 'ਚ ਨਹੀਂ ਪੈ ਗਈ ਤੁਸੀਂ?
ਨਾ ਭਰਾਵਾ, ਉਦਾਂ ਹੀ ਤੱਪੜ ਰੁਲੇ ਪਏ ਆ, ਕੁੜੀਆਂ ਤੱਕ ਤੇ ਪੁੱਛਿਆ ਹੀ ਨਹੀਂ ਗਿਆ।
ਖੁਸਰਿਆਂ ਨਾਲ ਗੱਲਬਾਤ।
ਓਏ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਇਹ ਮੈਟ ਸੰਧੂ ਦੇ ਖਾਸ ਬੰਦੇ ਨੇ।
ਆ ਤੇ ਚੱਲੂਗੀ।
ਤੂੰ ਵੀ ਉੱਠ ਕੇ ਚੱਲ ਜਾ, ਮੈਂ ਨਹੀਂ ਦੱਸਣਾ ਰਿਲੇਸ਼ਨਸ਼ਿਪ ਬਾਰੇ, ਮੇਰੀ ਪਰਸਨਲ ਲਾਈਫ ਬਾਰੇ ਪੁੱਛ ਰਹੇ ਆ।
ਕਹਿੰਦੇ ਕਹਿੰਦੇ ਕੁੜੀਆਂ ਨੇ ਗੰਦ ਪਾਇਆ, ਤੁਹਾਡੇ ਮੈਟ ਸੰਧੂ ਨੇ ਵੀ ਤੇ ਪਾਇਆ ਏ।
ਇਹ ਚ ਹੁਣ ਮੈਂ ਕੀ ਕਵਾਂ ਯਾਰ।
ਸਕੂਲ ਸਕੂਲ ਕੀ ਸੋਚ ਕੇ ਗਏ ਸੀ?
ਮੈਂ ਖੁਦ ਇੱਕ ਬ੍ਰਾਂਡ ਹਾਂ ਕਹਿੰਦੇ।
ਭਾਜੀ, ਜੇ ਮੇਰਾ ਸਕੂਲ ਚ ਨਿਆਣਾ ਹੋਵੇ ਤੇ ਮੈਂ ਤੇ ਕਦੀ ਨਾ ਭੇਜਾਂ।
ਨਹੀਂ, ਮੈਨੂੰ ਇਹ ਗੱਲ ਹੀ ਨਹੀਂ ਪਤਾ ਆਪਾਂ ਕਰ ਕਾਹਦੀ ਰਹੇ ਆ।
ਘਰੇ ਪੜ੍ਹਾ ਲਓ।
ਮੈਨੂੰ ਨਹੀਂ ਮੈਨੂੰ ਨਹੀਂ ਪਤਾ ਕਿਹਦੀ ਗੱਲ ਕਿਹਦੀ ਕਰ ਰਹੇ ਸਾਨੂੰ, ਮੈਨੂੰ ਪਹਿਲਾਂ ਪਤਾ ਤੇ ਹੋਵੇ ਗੱਲ ਕਰਨ ਕਿਹਦੀ ਰਹੇ ਆ।
ਉਹਨਾਂ ਨੇ ਮੈਟ ਸੰਧੂ ਨੂੰ ਬੁਲਾਇਆ ਸੀ ਪੋਡਕਾਸਟ ਤੇ, ਉੱਥੇ ਉਹਨਾਂ ਨੇ ਵਾਹਵਾ ਲਾਫਾ ਕੀਤੀ ਵੀ ਜੇ ਮੇਰਾ ਬੱਚਾ ਹੋਵੇ, ਮੈਂ ਤੇ ਉਹਨੂੰ ਉੱਥੇ ਕਦੀ ਨਾ ਭੇਜਾਂ ਜਿੱਥੇ ਤੇਰੇ ਵਰਗੇ ਚੀਫ ਗੈਸਟ ਆਉਣ। ਕਹਿੰਦਾ ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਮੁਲਾਕਾਤ ਹੋਣ ਜਾ ਰਹੀ ਹੈ ਹੋਣਹਾਰ ਵਿਅਕਤੀਆਂ ਨਾਲ। ਜਾਓ ਲੋ, ਟੇਕ ਓਵਰ ਕਰੋ।
ਆ ਹੁਣ ਹਾਰ ਕਿੱਥੋਂ ਦਾ ਹੈ?
ਭਾਜੀ, ਆ ਹੋਣਾ ਅੱਜ ਆਹ ਵਾਲਾ ਵੀਰ ਆ ਹੈਲਥ ਬਾਰੇ ਵੀਰ ਬਹੁਤ ਦੱਸਦਾ। ਇਹਨਾਂ ਦਾ YouTube channel ਹੈਗਾ ਪ੍ਰਦੀਪ ਗਿੱਲ, ਜਿਹੜਾ ਸਰਚ ਮਾਰਿਆ ਕਦੀ ਨਹੀਂ ਆਉਂਦਾ, ਜਿਹੜਾ ਸਰਚ ਮਾਰਿਆ ਕਦੀ ਨਹੀਂ ਆਉਂਦਾ,
ਸਾਰੇ ਜਣੇ ਫੋਲੋ, ਲਾਈਕ, ਸਬਸਕ੍ਰਾਈਬ ਪਹਿਲਾਂ ਕਰ ਦਿਓ
ਲੱਭਦਾ ਨਹੀਂ ਆ।
ਯਾਰ।
ਲਿੰਕ ਮੰਗਾਉਣਾ ਪੈਂਦਾ। ਹਾਂਜੀ, ਤੇ
ਕੋਈ ਨਹੀਂ, ਉਹ ਵੀ ਦਿਨ ਆਉਣਗੇ।
ਜਿੱਦਾਂ ਤੁਹਾਡਾ ਜਿੱਦਾਂ ਤੁਹਾਡੇ ਵਲੌਗ ਨਹੀਂ ਲੱਭਦੇ, ਉਦਾਂ ਐ ਹੀ ਹੋਣਾ।
ਵਲੌਗ ਲੱਭ ਜਾਂਦੇ ਆ। ਸਾਡੇ ਨਾਲ ਆ ਵੀਰ ਹੈਗਾ, ਭਾਈ ਦਾ ਨਾਂ ਕੀ ਤੁਹਾਡਾ?
ਰਵਿੰਦਰ ਸਿੰਘ।
ਰਵਿੰਦਰ ਸਿੰਘ ਗਰੇਵਾਲ। ਇਹ ਤਾਂ
ਨਹੀਂ,
ਮੁਫਤ ਦਾ ਕੰਟੈਂਟ ਭਾਲਦੇ ਹੀ, ਨਾਮ ਨਹੀਂ ਪਤਾ।
ਰਵਿੰਦਰ ਰਵਿੰਦਰ ਸਿੰਘ ਬਈ, ਰਵੀ ਰਵੀ ਮੁੰਡੇ ਦਾ ਨਾਂ ਆ ਤੇ ਕਹਾਣੀ ਸੁਣਾਉਣ ਜਾ ਰਿਹਾ। ਸੁਣਾ ਵੀਰ।
ਉਹ ਨਹੀਂ, ਮੈਂ ਨਹੀਂ ਸੁਣਾਉਣੀ ਯਾਰ, ਨਹੀਂ ਸੁਣਾਉਣੀ ਬ్రో।
ਲੈ ਯਾਰ, ਕੀ ਹੋ ਗਿਆ ਯਾਰ?
ਉਹ
ਇਹ ਵੀਰ ਚੋਰੀਆਂ
ਸੁਣਾ ਰਵੀ, ਕੋਈ ਨਹੀਂ,
ਭਾਈ ਕੋਈ ਯਾਰ ਤੁਹਾਡੇ ਲੱਗ
ਕਰਨ ਦਿਆ ਵਾ ਹੁਣ।
ਬਸ ਕੋਈ ਨਹੀਂ, ਕਿਤਨੀ ਕੁ ਹੋ ਗਿਆ।
ਮੈਂ ਸੁਣਾ ਦਿੰਦਾ ਬਾਅਦ ਚ।
ਨਹੀਂ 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 ਨਹੀਂ, ਚੱਲ ਓਏ,
ਭਾਈ।
ਇਹ ਸਸਪੈਂਸ।
ਮਾਹੌਲ ਬਣਾਓ, ਮਾਹੌਲ ਬਣਾਓ, ਮਾਹੌਲ ਬਣਾਓ, ਮਾਹੌਲ ਬਣਾਓ।
ਬਸ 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 ਬਸ, ਰਾਹੁਲ, ਡਰਾਓ ਇਹਨਾਂ ਨੂੰ।
ਉਹਨਾਂ ਨਾਲ ਤਾਂ ਵਧੀਆ ਹੀ ਆ। ਓਕੇ।